ਜਿਹੜਾ ਕਿ ਉਸ ਦਿਨ ਗਊਸ਼ਾਲਾ ਦੇ ਵਿੱਚ ਸਾ ਗਊਆਂ ਜਿਹੜੀਆਂ ਹੈ ਉਹ ਸਵਰਗ ਸਿਧਾਰ ਗਈਆਂ। ਔਰ ਅੱਜ ਇਸੇ ਕੜੀ ਦੇ ਵਿੱਚ ਜਿੱਦਾਂ ਕਿ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨੂੰ ਅਸੀਂ ਸਮਾਂ ਦਿੱਤਾ ਸੀ ਕਿ ਉਹ ਪੂਰੀ ਤਫਤੀਸ਼ ਕਰਕੇ ਇਹ ਸਿੱਟਾ ਕੱਢੇ ਕਿ ਆ ਇਹ ਹੋਇਆ ਕੀ ਹੈ, ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ ਜਾਂ ਕਿਸੇ ਅਹ, ਜੋ ਗਊਆਂ ਨੇ ਖਾਧਾ ਉਹਦੇ ਵਿੱਚ ਕੋਈ ਪ੍ਰੋਬਲਮ ਸੀ। ਤੇ ਅੱਜ ਇੱਥੇ ਮੀਟਿੰਗ ਲਾਈ ਗਈ ਹੈ, ਪੁਲਿਸ ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਸਾਰੇ ਗਊ ਭਗਤਾਂ ਨੂੰ ਔਰ ਗਊਸ਼ਾਲਾ ਦੇ ਪ੍ਰਧਾਨਾਂ ਨੂੰ ਬੁਲਾ ਕੇ ਦੱਸਿਆ ਕਿ ਜਿਹੜਾ ਪੱਠਾ ਅ, ਖਰੀਦਿਆ ਗਿਆ ਸੀਗਾ ਉਹ ਪੱਠੇ ਦੇ ਵਿੱਚ ਅ, ਨਾਈਟ੍ਰੋਜਨ ਦੀ ਜਿਹੜੀ ਅ, ਮਾਤਰਾ ਜ਼ਿਆਦਾ ਹੋਣ ਕਰਕੇ ਔਰ ਨੰਬਰ ਦੋ, ਜਿਸ ਤਰ੍ਹਾਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਬੇਨਤੀ ਵੀ ਕਰੂੰਗਾ ਕਿ ਅਗਰ ਕੋਈ ਪੱਠੇ ਪਾਉਣ ਨੂੰ ਕਹਿੰਦਾ, ਇਕੱਲੇ ਪੱਠੇ ਨਾ ਪਾਇਆ ਕਰੋ, ਥੋੜ੍ਹੀ ਬਹੁਤੀ ਤੂੜੀ ਮਿਕਸ ਕਰਕੇ ਜ਼ਰੂਰ ਪਾਇਆ ਕਰੋ। ਔਰ ਦੂਸਰੀ ਗੱਲ, ਜਦੋਂ ਗਊਸ਼ਾਲਾ ਦੇ ਵਿੱਚ ਪੱਠੇ ਪਾਉਣ ਜਾਂਦੇ ਆ, ਮੋਰਲੀਆਂ ਮੋਰਲੀਆਂ ਤਿੰਨ ਚਾਰ ਗਊਆਂ ਨੂੰ ਲਗਾਤਾਰ ਹੀ ਨਾ ਖਿਲਾਈ ਜਾਇਆ ਕਰੋ, ਜਿਹੜਾ ਕਿ ਪੱਠਾ ਹੈ ਉਹ ਵੰਡ ਕੇ ਪਾਇਆ ਕਰੋ। ਔਰ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਡਾਕਟਰ ਸਾਹਿਬਾਨ ਵੀ ਆਏ ਸੀ ਉਹਨਾਂ ਨੇ ਦੱਸਿਆ। ਨੰਬਰ ਇੱਕ, ਜਿਹੜਾ ਪੱਠਾ ਵੱਢਿਆ ਹੋਣਾ ਚਾਹੀਦਾ ਉਹ ਜ਼ਮੀਨ ਤੋਂ ਡੇਢ ਫੁੱਟ ਉੱਚੇ ਤੋਂ ਵੱਢਿਆ ਹੋਣਾ ਚਾਹੀਦਾ। ਦੂਸਰਾ, ਜਿਹੜੀ ਤੁਸੀਂ ਰੋਟੀ ਪਾਉਂਦੇ ਹੈ ਉਹਨੂੰ ਫੰਗਸ ਨਹੀਂ ਲੱਗੀ ਹੋਣੀ ਚਾਹੀਦੀ। ਔਰ ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਗਊ ਭਗਤਾਂ ਨੂੰ ਕਿ ਤੁਹਾਨੂੰ ਜੇ ਕੋਈ ਰੋਟੀ ਪਾਉਣ ਨੂੰ ਕਹਿੰਦਾ, ਉਹੀ ਰੋਟੀ ਪਾਓ ਜਿਹੜੀ ਤੁਹਾਡੇ ਘਰ ਬੈਠੀ ਮਾਂ ਖਾ ਸਕਦੀ ਹੋਵੇ। ਗਊ ਨੂੰ ਮਾਤਾ ਕਹਿੰਦੇ ਆ ਔਰ ਮਾਤਾ ਦਾ ਦਰਜਾ ਤਾਂ ਹੀ ਆ, ਉਹੀ ਚੀਜ਼ ਉਹਨੂੰ ਖਿਲਾਓ ਜਿਹੜੀ ਤੁਹਾਡੀ ਮਾਂ ਜਾਂ ਤੁਹਾਡੇ ਬੱਚੇ ਖਾ ਸਕਦੇ ਹੋਣ। ਫੰਗਸ ਵਾਲੀ ਲੱਗੀ ਹੋਈ ਰੋਟੀ ਨਾ ਪਾਓ। ਅਗਰ ਪੇੜਾ ਵੀ ਪਾਣਾ ਹੈ, ਨਿੱਕੇ ਨਿੱਕੇ ਪੇੜੇ ਜਿਹਦੇ ਵਿੱਚ ਸੁੱਕੇ ਆਟੇ ਦੀ ਵੱਧ ਤੋਂ ਵੱਧ ਮਾਤਰਾ ਹੋਵੇ ਉਹ ਅ, ਪਾਇਆ ਕਰੋ। ਤੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਸਾਰੀਆਂ ਗਊਸ਼ਾਲਾ ਵਾਲਿਆਂ ਨੂੰ ਸਾਰੇ ਗਊ ਭਗਤ ਸਹਿਯੋਗ ਕਰਨ ਤਾਂ ਕਿ ਅੱਗੇ ਤੋਂ ਇਦਾਂ ਦੀ ਮੰਦਭਾਗੀ ਘਟਨਾ ਕੋਈ ਆ ਨਾ ਸਕੇ।
ਸਾਡੇ ਬਹੁਤ ਦੁਖਦ ਘਟਨਾ ਜੋ phagwara ਮੇਲੀ ਗੇਟ ਅ, ਲਾਗੇ ਗਊਸ਼ਾਲਾ ਵਿੱਚ ਹੋਈ ਸੀ, ਸ਼੍ਰੀ ਕ੍ਰਿਸ਼ਨ ਗਊਸ਼ਾਲਾ ਦੇ ਵਿੱਚ, ਜਿਹਦੇ ਵਿੱਚ ਕ- ਤਕਰੀਬਨ ਸਤਾਈ ਅਠਾਈ ਦੇ ਆਸ-ਪਾਸ ਜਿਹੜੀਆਂ ਗਊਆਂ ਸੀਗੀਆਂ ਉਹਨਾਂ ਮੌਤ ਹੋ ਗਈ ਸੀ। ਤੇ ਜਿਹੜਾ ਕੰਕਲੂਜਨ ਅੱਜ ਜਿਹੜਾ ਡਾਕਟਰ, ਸਿਵਲ ਪ੍ਰਸ਼ਾਸਨ ਆ ਕੇ, ਪੁਲਿਸ ਪ੍ਰਸ਼ਾਸਨ ਤੇ ਤਹਿਸੀਲਦਾਰ ਸਾਹਿਬ ਨੇ ਆ ਕੇ, ਸਾਰੇ ਸਾਡੇ ਜਿਹੜੇ ਹਿੰਦੂ ਸਮਾਜ ਦੇ ਲੀਡਰ ਨੇ ਸਾਹਿਬਾਨ ਸਾਰੇ ਮੇਰੇ ਨਾਲ ਖੜੇ ਨੇ ਤੇ ਸਾਡੇ ਜਿਹੜੇ ਗਊਸ਼ਾਲਾ ਦੇ ਜਿੰਨੇ ਵੀ ਪ੍ਰਧਾਨ ਨੇ ਉਹਨਾਂ ਨੂੰ ਆ ਕੇ ਦੱਸਿਆ ਕਿ ਜਿਹੜਾ ਅੱਜ ਮੌਤ ਦਾ ਕਾਰਨ ਉਹਨਾਂ ਦਾ ਬਣਿਆ ਪੱਠਿਆਂ ਦੇ ਵਿੱਚ ਜਿਹੜੀ ਨਾਈਟ੍ਰੋਜਨ ਜਿਹੜੀ ਸਪਰੇਅ ਹੁੰਦੀ ਆ ਉਸ ਦਾ ਨਾਈਟ੍ਰੇਟ ਬਣ ਜਾਣਾ ਤੇ ਉਹਦੇ ਕਾਰਨ ਹੋਈਆਂ। ਇਹ ਮੈਂ ਦੱਸ ਦੇਣਾ ਚਾਹੁੰਦਾ ਕਿ I was reading a report on it ਕਿ ਦੋ ਹਜ਼ਾਰ ਤੇਈ ਦੇ ਵਿੱਚ ਹਰਿਆਣਾ ਵਿੱਚ ਵੀ ਇੱਦਾਂ ਦੀ ਦੁਰਘ- ਦੁਖਦ ਘਟਨਾ ਹੋ ਚੁੱਕੀ ਹੈ ਤੇ ਦੋ ਹਜ਼ਾਰ ਬਾਈ ਦੇ ਵਿੱਚ ਯੂਪੀ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਤਰੀਕੇ ਦੇ ਨਾਲ ਗਊਆਂ ਦੀ ਉੱਥੇ ਮੌਤ ਹੋ ਚੁੱਕੀ ਹੈ। ਤਾਂ ਸਾਨੂੰ ਸਾਰਿਆਂ ਨੂੰ ਇਹ ਸੋਸ਼ਲੀ ਸਾਡੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਬਣਦੀ ਹੈ ਕਿ ਜਿਹੜੀਆਂ ਅਸੀਂ ਪੈਸਟੀਸਾਈਡ ਜਿਹੜੀ ਯੂਜ਼ ਕਰ ਰਹੇ ਹਾਂ, ਚਾਹੇ ਉਹ ਸਬਜ਼ੀਆਂ ਵਿੱਚ ਹੋਵੇ, ਚਾਹੇ ਉਹ ਚਾਰੇ ਵਿੱਚ ਕਰ ਰਹੇ ਹਾਂ, ਅੱਜ ਦੇ ਟਾਈਮ ਜ਼ਰੂਰਤ ਨਾਲੋਂ ਵੱਧ ਸਪਰੇਅ ਆ ਹਰ ਤਰੀਕੇ, ਨਾ ਕਿ ਇਨਸਾਨਾਂ ਨੂੰ, ਕਿਉਂਕਿ ਜਾਨਵਰਾਂ ਦੇ ਉੱਤੇ ਵੀ ਇਹਦੇ ਇਫੈਕਟ ਆਉਣੇ ਸ਼ੁਰੂ ਹੋ ਚੁੱਕੇ ਆ। ਅਸੀਂ ਸਬਜ਼ੀਆਂ, ਇਨਸਾਨ ਬਿਮਾਰ ਹੁੰਦਾ, ਅਸੀਂ ਤਾਂ ਬੋਲ ਕੇ ਦੱਸ ਦਿੰਦੇ ਆ ਕਿ ਇੱਦਾਂ ਜੀ ਕਿ ਸਾਨੂੰ ਪ੍ਰੋਬਲਮ ਆ ਰਹੀ ਹੈ, ਪਰ ਜਿਹੜਾ ਬੇਜ਼ਬਾਨ ਨੂੰ ਇੱਦਾਂ ਦਾ ਹੋਣਾ ਤੇ ਉਸ ਵਕਤ ਜਿਹੜਾ ਇੰਨਾ ਲੋਕਾਂ ਦਾ ਉੱਥੇ ਇਕੱਠੇ ਆਉਣਾ, ਬਹੁਤ ਸਾਰੇ ਕਾਰਨ ਬਣੇ ਉਹਨਾਂ ਗਊਆਂ ਦੀ ਮ- ਮੌਤ ਦਾ ਤੇ ਬਹੁਤ ਦੁਖਦ ਘਟਨਾ ਸੀ। ਸਾਨੂੰ ਅੱਗੇ ਵਾਸਤੇ ਇਹਨਾਂ ਚੀਜ਼ਾਂ ਤੋਂ ਸਤਰਕ ਰਹਿਣਾ ਪਊਗਾ। ਪ੍ਰਸ਼ਾਸਨ ਹਰ ਤਰੀਕੇ ਨਾਲ ਆਪਣੇ ਅ, ਹਰ ਤਰੀਕੇ ਦੇ ਨਾਲ ਇਹਨਾਂ ਗਊ ਸੇਵਕਾਂ ਦੇ ਨਾਲ ਹੈ। ਕਿਸੇ ਵੀ ਤਰੀਕੇ ਦੀ ਜਿਹੜੀ ਮਦਦ ਹੋਊਗੀ, ਉਹ ਅਸੀਂ ਉਹ ਅਵੇਲੇਬਲ ਕਰਾਵਾਂਗੇ। ਕਿਸੇ ਪਾਸੇ ਕੋਈ ਕਮੀ ਨਹੀਂ। ਬੜੀ ਕਲੀਅਰ ਕੱਟ ਇਨਵੈਸਟੀਗੇਸ਼ਨ ਕੀਤੀ ਗਈ ਤੇ ਸਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸ਼ਾ- ਸ਼ਹਿਰ ਵਿੱਚ ਸ਼ਾਂਤੀ, ਏਕਤਾ ਬਣਾਏ ਰੱਖੇ।